ਇਹ ਪੰਜਾਬ ਦੇ ਵਿੱਚ ਚੱਲ ਕੀ ਰਿਹਾ ਹੈ? ਇਸ ਵੇਲੇ ਦੀ ਬਹੁਤ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਇਸ ਵੇਲੇ ਦੀ ਜਿਹੜੀ ਵੱਡੀ ਖਬਰ ਆ ਰਹੀ ਹੈ ਸਾਹਮਣੇ, ਸੋਹਾਣਾ ਮੋਹਾਲੀ ਤੋਂ ਆ ਰਹੀ ਹੈ, ਜਿੱਥੇ ਕਿ ਕਬੱਡੀ ਕੱਪ ਚੱਲ ਰਿਹਾ ਸੀ ਅੱਜ ਦੇ ਦਿਨ ਅਤੇ ਉਸ ਚੱਲਦੇ ਕੱਪ ਦੇ ਵਿੱਚ ਬਹੁਤ ਵੱਡੇ ਵੱਡੇ ਨਾਮ ਵੀ ਆਏ ਹੋਏ ਸੀ, ਟਰੈਕਟਰਾਂ ਦੇ ਇਨਾਮ ਰੱਖੇ ਹੋਏ ਸੀ, ਜੱਗੂ ਵੀ ਉੱਥੇ ਆਇਆ ਹੋਇਆ ਸੀ ਅਤੇ ਉਸ ਕੱਪ ਦੇ ਵਿੱਚ ਚੱਲ ਪਈਆਂ ਗੋਲੀਆਂ। ਜੀ ਹਾਂ ਦੋਸਤੋ, ਕੱਪ ਚਲਦੇ ਚਲਦੇ ਉਸ ਦੇ ਵਿੱਚ ਗੋਲੀਆਂ ਚੱਲ ਪਈਆਂ ਅਤੇ ਦੱਸਿਆ ਇਹ ਜਾ ਰਿਹਾ ਹੁਣ ਵੇਲੇ ਦੀ ਜਿਹੜੀ ਵੀ ਖਬਰ ਆਈ ਹੈ ਨਿਕਲ ਕੇ ਸਾਹਮਣੇ ਕਿ ਉਸ ਦੇ ਵਿੱਚ ਇੱਕ ਜਿਹੜਾ ਕਿ ਰਾਣਾ ਬਲੋਚਪੁਰੀਆ, ਜੀ ਹਾਂ ਦੋਸਤੋ, ਰਾਣਾ ਬਲੋਚਪੁਰੀਆ ਜੋ ਕਿ ਇੱਕ ਪ੍ਰਮੋਟਰ ਵੀ ਨੇ ਕਬ ਕਬੱਡੀ ਦੇ ਅਤੇ ਕਬੱਡੀ ਪਲੇਅਰ ਵੀ ਰਹਿ ਚੁੱਕੇ ਨੇ, ਉਹਨਾਂ ਦੇ ਗੋਲੀ ਵੱਜੀ ਆ। ਬਾਕੀ ਇਸ ਖਬਰ ਦੀ ਪੁਸ਼ਟੀ ਨਹੀਂ ਕੀਤੀ ਜਾਂਦੀ ਕਿਉਂਕਿ ਇਸ ਵੇਲੇ ਹਲੇ ਕੋਈ ਵੀ ਪੱਕੀ ਖਬਰ ਨਿਕਲ ਕੇ ਸਾਹਮਣੇ ਨਹੀਂ ਆ ਰਹੀ ਹੈ, ਪਰ ਖਬਰਾਂ ਜਿਹੜੇ ਚੈਨਲਾਂ ਦੇ ਉੱਤੇ ਚੱਲ ਰਹੀਆਂ ਨੇ ਇਹੀ ਚੱਲ ਰਹੀਆਂ ਨੇ। ਬਾਕੀ ਤੁਸੀਂ ਦੱਸਿਓ ਜੇ ਕਿਸੇ ਨੂੰ ਜ਼ਿਆਦਾ ਪਤਾ ਹੋਵੇ। ਬਾਕੀ ਇੱਕ ਵੀਡੀਓ ਆਪਾਂ ਅਟੈਚ ਕਰ ਰਹੇ ਹਾਂ, ਇਹ ਵੀਡੀਓ ਜ਼ਰੂਰ ਦੇਖੋ।
ਜੇਤੂ ਖੇਡੂਗੀ ਬਈ ਉਹਦੇ ਨਾਲ।